ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਵੀਂ ਰੈਸਪੀ ਬਣਾਉਣ ਜਾ ਰਹੇ ਹਾਂ, ਅਰਬੀ ਦੇ ਪੱਤਿਆਂ ਦੀ ਸਬਜ਼ੀ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹ ਪੱਤੇ ਮੈਂ ਦੋ ਤਿੰਨ ਪਾਣੀ ਨਾਲ ਧੋ ਲਏ ਸੀ ਜੀ, ਸਾਫ਼ ਕਰ ਲਏ ਬਿਲਕੁਲ। ਇਹਨੂੰ ਹੁਣ ਆਪਾਂ ਪਤਲੇ ਬਰੀਕ ਕੱਟ ਲੈਂਦੇ ਹਾਂ। ਇਹ ਜਿਹੜੇ ਡੰਡਲ ਨੇ ਇਹਨਾਂ ਦੇ ਕੱਢ ਦੇਣੇ ਹੁੰਦੇ ਨੇ। ਤੇ ਇਹ ਦੇਖੋ ਜੀ, ਆਪਾਂ ਇਹਨਾਂ ਦੇ ਵਿਚਾਲੇ ਕੱਟ ਲਗਾ ਕੇ ਆਪਾਂ ਇਹਨਾਂ ਨੂੰ ਕੱਟ ਰਹੇ ਹਾਂ। ਕੱਟ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਬਰੀਕ ਜਿੰਨਾ ਕੁ ਹੋ ਸਕਦੇ ਨੇ ਓਨਾ ਕੁ ਬਰੀਕ ਕਰ ਲਓ, ਕਿਉਂਕਿ ਵੱਡਾ ਪੱਤਾ ਹੁੰਦਾ ਹੈ ਨਾ, ਇਸ ਕਰਕੇ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਇਹ ਆਪਾਂ ਚੰਗੀ ਤਰ੍ਹਾਂ ਕੱਟ ਲਏ ਨੇ ਜੀ ਪੱਤੇ। ਤੇ ਇਹ ਆਪਾਂ ਪਿਆਜ਼ ਲੈ ਲਏ ਨੇ ਜੀ ਦੋ, ਤੇ ਇਹ ਲੰਬੇ ਹੀ ਕੱਟਣੇ ਨੇ ਪਿਆਜ਼। ਇਹ ਲਸਣ ਤੇ ਇਹ ਆਲੂ ਲਏ ਨੇ ਜੀ ਦੋ ਮੀਡੀਅਮ ਸਾਈਜ਼ ਦੇ, ਇਹ ਵੀ ਲੰਬੇ ਹੀ ਕੱਟਣੇ ਨੇ ਬਰੀਕ ਵਾਲੇ। ਤੇ ਇਹ ਆਪਾਂ ਟਮਾਟਰ ਪਾਇਆ ਇੱਕ ਜੀ। ਹੁਣ ਆਪਾਂ ਪੈਨ ਵਿੱਚ ਜਿਹੜੇ ਆਲੂ ਨੇ ਉਹਨੂੰ ਸ਼ੈਲੋ ਫਰਾਈ ਕਰ ਲਾਂਗੇ, ਕਿਉਂਕਿ ਉਹਦੇ ਵਿੱਚ ਬਾਕੀ ਭੁਰਜੀ ਦੇ ਵਿੱਚ ਉਹ ਹੋ ਜਾਣਗੇ। ਉਹ ਸ਼ੈਲੋ ਫਰਾਈ ਕਰਨ ਦੇ ਨਾਲ ਤਾਂ ਆਪਣਾ ਹੱਦ ਤੱਕ ਆਲੂ ਦਾ ਕੱਚਾਪਨ ਉਹਦਾ ਚਲਾ ਜਾਏਗਾ। ਆਪਣੇ ਆਲੂ ਸ਼ੈਲੋ ਫਰਾਈ ਹੋ ਗਏ ਨੇ ਜੀ। ਇਹਨਾਂ ਨੂੰ ਆਪਾਂ ਦੂਸਰੇ ਪਲੇਟ ਵਿੱਚ ਕੱਢ ਲੈਂਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਤੜਕਾ ਤਿਆਰ ਕਰਦੇ ਹਾਂ ਜੀ। ਤੇ ਸਾਬੁਤ ਧਨੀਆ, ਜੀਰਾ, ਪਿਆਜ਼ ਪਾ ਕੇ ਭੁੰਨਦੇ ਹਾਂ। ਹੁਣ ਟਮਾਟਰ ਪਾ ਕੇ ਥੋੜ੍ਹਾ ਇਹਨੂੰ ਫਰਾਈ ਕਰ ਲੈਂਦੇ ਹਾਂ ਜੀ। ਬੇਸਿਕ ਮਸਾਲੇ ਪਾਵਾਂਗੇ ਜੀ, ਨਮਕ ਅੱਧਾ ਚਮਚ, ਕਿਉਂਕਿ ਸਬਜ਼ੀ ਮੇਰੇ ਕੋਲ ਘੱਟ ਹੀ ਆ, ਅੱਧਾ ਕੁ ਕਿਲੋ ਦਾ ਹਿਸਾਬ ਕਿਤਾਬ ਹੈ ਜੀ। ਮਿਰਚ, ਹਲਦੀ, ਇਹਨਾਂ ਨੂੰ ਮਿਕਸ ਕਰਕੇ ਮਸਾਲੇ ਆਪਣੇ ਮਿਕਸ ਹੋ ਗਏ ਨੇ ਜੀ। ਇਹਦੇ ਵਿੱਚ ਹੁਣ ਥੋੜਾ ਪਾਣੀ ਪਾ ਕੇ ਆਪਾਂ ਥੋੜਾ ਇਹਨਾਂ ਨੂੰ ਪਕਾਉਂਦੇ ਹਾਂ। ਪਿਆਜ਼, ਟਮਾਟਰ ਤੇ ਮਸਾਲੇ ਪੱਕ ਗਏ ਨੇ ਜੀ ਥੋੜੇ ਜਿਹੇ। ਹੁਣ ਇਹਦੇ ਵਿੱਚ ਆਪਾਂ ਅੰਬਚੂਰ ਪਾਤਾ ਜੀ। ਅੰਬਚੂਰ ਨਾਲ ਥੋੜੀ ਟੇਸਟੀ ਬਣਦੀ ਹੈ ਸਬਜ਼ੀ, ਥੋੜਾ ਜਿਹਾ ਖੱਟਾਪਨ ਆ ਜਾਂਦਾ, ਭੁਰਜੀ ਬਹੁਤ ਸਵਾਦ ਬਣ ਗਈ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਅਰਬੀ ਦੇ ਪੱਤੇ ਕੱਟੇ ਸੀਗੇ, ਉਹ ਪਾ ਦਾਂਗੇ। ਮਿਕਸ ਕਰਕੇ ਇਹਨਾਂ ਨੂੰ। ਅਰਬੀ ਦੇ ਪੱਤਿਆਂ ਦੀ ਭੁਰਜੀ ਬਹੁਤ ਸਵਾਦ ਬਣਦੀ ਹੈ ਜੀ, ਤੁਸੀਂ ਵੀ ਟਰਾਈ ਕਰਨਾ। ਅਰਬੀ ਦੇ ਪੱਤੇ ਥੋੜੇ ਉਹ ਪੱਕ ਗਏ ਨੇ ਤੇ ਹੁਣ ਆਪਾਂ ਜਿਹੜੇ ਇਹਦੇ ਵਿੱਚ ਆਲੂ ਸ਼ੈਲੋ ਫਰਾਈ ਕੀਤੇ ਸੀ, ਉਹ ਪਾ ਦਾਂਗੇ। ਮਿਕਸ ਕਰਕੇ ਆਪਾਂ ਇਹਨੂੰ ਕਵਰ ਕਰਕੇ 4-5 ਮਿੰਟ ਲਈ ਪਕਾਵਾਂਗੇ। ਆਹ ਦੇਖੋ ਜੀ, ਹੁਣ ਆਪਾਂ 4-5 ਮਿੰਟ ਤੋਂ ਬਾਅਦ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ ਜੀ। ਆਪ ਖਾਣਾ, ਬੱਚਿਆਂ ਨੂੰ ਖਵਾਉਣਾ, ਬਹੁਤ ਟੇਸਟੀ ਬਣਦੀ ਹੈ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ। Thank you ਜੀ।